ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਆਮ ਆਦਮੀ ਪਾਰਟੀ ਦੇ ਖਿਲਾਫ ਪੰਜਾਬ ਦੇ ਲੋਕ ਹੋ ਚੁੱਕੇ ਨੇ। ਜੇਕਰ ਗੱਲ ਕਰੀਏ, ਲੋਕ ਆਮ ਆਦਮੀ ਪਾਰਟੀ ਤੋਂ ਇੱਕ ਪਾਸੇ ਜਿਹੜਾ ਹੈ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਸਾਨ ਵੱਡੇ ਸਵਾਲ ਕਰ ਰਹੇ ਨੇ, ਹਰ ਇੱਕ ਪਾਰਟੀ ਵੱਡੇ ਸਵਾਲ ਕਰ ਰਹੀ ਹੈ ਉਸ 12,000 ਕਰੋੜ ਨੂੰ ਲੈ ਕੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤੇ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਹੈ NDRF ਦਾ 12 ਕਰੋੜ ਰੁਪਏ ਦਿੱਤਾ ਹੋਇਆ ਹੈ ਪੰਜਾਬ ਸਰਕਾਰ ਨੂੰ, ਜਿਸ ਤੇ ਵੱਡੇ ਸਵਾਲ ਚੁੱਕੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਹਰਪਾਲ ਸਿੰਘ ਚੀਮਾ ਉੱਤੇ। ਹਰਪਾਲ ਸਿੰਘ ਚੀਮਾ ਇਸ ਗੱਲ ਨੂੰ ਜਿਹੜਾ ਹੈ ਬਿਲਕੁਲ ਨਕਾਰਦੇ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਝੂਠ ਬੋਲ ਰਹੀ ਹੈ, ਕੇਂਦਰ ਸਰਕਾਰ ਨੇ ਇਹੋ ਜਿਹਾ ਕੋਈ ਫੰਡ ਵੀ ਜਿਹੜਾ ਹੈ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ। ਲਗਾਤਾਰ ਹਰ ਇੱਕ ਪਾਰਟੀ, ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਹੋਵੇ ਕਾਂਗਰਸ ਪਾਰਟੀ ਤੇ ਜਾਂ ਗੱਲ ਕਰ ਲਈਏ ਭਾਜਪਾ, BJP ਵੱਲੋਂ ਹੁਣ ਧਰਨੇ ਲਾ ਕੇ ਉਸ 12,000 ਦਾ ਜਿਹੜਾ ਹੈ ਹਿਸਾਬ ਮੰਗਿਆ ਜਾ ਰਿਹਾ ਹੈ ਪੰਜਾਬ ਸਰਕਾਰ ਕੋਲੋਂ। ਪੰਜਾਬ ਸਰਕਾਰ ਲਗਾਤਾਰ ਉਸ ਗੱਲ ਨੂੰ ਝੂਠਾ ਕਰਾਰ ਦੇ ਰਹੀ ਹੈ। ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਕੋਲ ਕੋਈ ਪੈਸਾ ਨਹੀਂ ਹੈ, ਨਾ ਹੀ ਸਾਨੂੰ ਇਹੋ ਜਿਹਾ ਕੋਈ ਫੰਡ ਸ਼ੋਅ ਕੀਤਾ ਹੋਇਆ ਹੈ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ 2023 ਦੇ ਵਿੱਚ। ਹਾਲਾਂਕਿ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ ਪਹਿਲਾਂ ਵੀ ਮੁਆਵਜ਼ਾ ਦਿੱਤਾ, ਲੇਕਿਨ ਉਹ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ। ਜਿਹੜੇ ਕੁੱਕੜੀਆਂ ਤੇ ਜਿਹੜੇ ਬੱਕਰੀਆਂ ਤੇ ਮੁਆਵਜ਼ਾ ਦੇਣ ਦੀ ਗੱਲ ਕਰਦੇ ਸੀ, ਜਿੱਥੇ ਪੰਜਾਬ ਦੇ ਵਿੱਚ ਜਿਹੜੀਆਂ ਨੇ ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਤਬਾਹ ਹੋ ਗਈਆਂ, ਲੇਕਿਨ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਗਈ ਪੰਜਾਬ ਸਰਕਾਰ ਵੱਲੋਂ। ਤੇ ਉੱਤੋਂ ਜਿਹੜਾ ਹੈ ਹੁਣ 12,000 ਕਰੋੜ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਿਛਲੇ ਦਿਨੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੌਰੇ ਤੋਂ ਬਾਅਦ NDRF ਦੇ 12 ਕਰੋੜ ਰੁਪਏ ਦੇ ਹਿਸਾਬ ਕਿਤਾਬ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਸਰਗਰਮੀਆਂ ਤੇਜ਼ ਹੋ ਗਈਆਂ ਹਨ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਉਹਦੇ ਵਰਕਰ ਪੰਜਾਬ ਸਰਕਾਰ ਤੋਂ ਹਿਸਾਬ ਮੰਗ ਰਹੇ ਨੇ ਤੇ 12,000 ਕਰੋੜ ਰੁਪਏ ਵਿੱਚ ਗਿਆ ਜਨਤਾ ਦੇ ਵਿੱਚ ਆ ਕੇ ਉਸ ਦਾ ਹਿਸਾਬ ਦਿੱਤਾ ਜਾਵੇ। ਯਾਨੀ ਕਿ ਜਿਹੜੇ ਨੇ ਭਾਜਪਾ ਦੇ ਆਗੂ ਨੇ, ਉਹਨਾਂ ਨੇ ਧਰਨੇ ਲਾ ਲਏ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਪੈਸੇ ਸੀ, ਤੁਸੀਂ ਆ ਕੇ ਜਿਹੜਾ ਹੈ ਇਹਦੀ ਸਾਨੂੰ ਦੱਸੋ ਕੀ ਗੱਲ ਹੈ, ਕਿੱਥੇ ਗਿਆ ਪੈਸਾ? ਹਾਲਾਂਕਿ ਲੋਕਾਂ ਤੱਕ ਤਾਂ ਉਹ ਪੈਸਾ ਪਹੁੰਚਿਆ ਹੀ ਨਹੀਂ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਹੈ ਪੰਜਾਬ ਸਰਕਾਰ ਦੇ ਇਸ ਝੂਠ ਨੂੰ ਜਨਤਕ ਕਰਨ ਦੇ ਲਈ ਭਾਜਪਾ ਵੱਲੋਂ ਸ਼ੁਰੂ ਕੀਤੀ ਗਈ ਹੈ ਮੁਹਿੰਮ ਦੇ ਤਹਿਤ ਅੱਜ ਦਿੜਬਾ ਵਿਖੇ ਭਾਜਪਾ ਦੀ ਜ਼ਿਲ੍ਹਾ ਪ੍ਰਧਾਨ ਦਮਨ ਥਿੰਦ ਬਾਜਵਾ ਦੀ ਅਗਵਾਈ ਹੇਠ ਮੁੱਖ ਚੌਂਕ ਵਿਖੇ ਪਾਰਟੀ ਵਰਕਰਾਂ ਵੱਲੋਂ ਧਰਨਾ ਦਿੱਤਾ ਗਿਆ। ਉਹਨਾਂ ਨੇ ਪੰਜਾਬ ਸਰਕਾਰ ਤੇ ਦੋਸ਼ ਲਾਉਂਦੇ ਹੋਏ ਸਰਕਾਰ ਦਾ ਚਿਹਰਾ ਨੰਗਾ ਕਰਦੇ ਹੋਏ ਜਿਹੜਾ ਹੈ ਕੈਗ ਦੀ ਰਿਪੋਰਟ ਅਨੁਸਾਰ 12,000 ਕਰੋੜ ਰੁਪਏ ਦਾ ਐਨਡੀਆਰਐਫ ਦੇ ਖਾਤੇ ਵਿੱਚ ਨਜ਼ਰ ਆ ਰਹੇ, ਪਰ ਪੰਜਾਬ ਸਰਕਾਰ ਉਹ ਕਿੱਥੇ ਖਰਚ ਕੀਤਾ ਹੈ, ਇਸ ਬਾਰੇ ਜਨਤਾ ਵਿੱਚ ਆ ਕੇ ਹਿਸਾਬ ਦੇਵੇ। ਇਹ ਪੈਸਾ ਲੋਕਾਂ ਦਾ ਪੈਸਾ ਹੈ। ਕੁਦਰਤੀ ਆਫਤਾਂ ਨਾਲ ਨੁਕਸਾਨੇ ਗਏ ਘਰਾਂ ਦੇ ਹੋਰ ਸਮਾਨ ਲਈ ਲੋਕਾਂ ਨੂੰ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਂਦਾ ਹੈ, ਪਰ ਸਰਕਾਰ ਨੇ 12 ਕਰੋੜ ਰੁਪਏ ਦਾ ਘਪਲਾ ਕੀਤਾ ਹੈ। ਜੋ ਭਾਜਪਾ ਸਰਕਾਰ ਲੋਕਾਂ ਨੂੰ ਇਸ ਨੂੰ ਨੰਗਾ ਕਰ ਰਹੀ ਹੈ, ਉਹ ਮੰਗ ਰਹੀ ਹੈ ਕਿ ਸਰਕਾਰ ਇਹ 12,000 ਕਰੋੜ ਰੁਪਏ ਦਾ ਲੋਕਾਂ ਵਿੱਚ ਆ ਕੇ ਹਿਸਾਬ ਦੇਵੇ। ਇਸ ਮੌਕੇ ਭਾਜਪਾ ਦੇ ਸੂਬਾ ਆਗੂ ਪਰਮਜੀਤ ਕੁਮਾਰ ਮੇਟੂ ਨੇ ਕਿਹਾ ਕਿ ਤੁਸੀਂ ਇਸ ਦਾ ਜਿਹੜਾ ਹੈ ਹਰਜਾਨਾ, ਯਾਨੀ ਕਿ ਹਰਜਾਨਾ ਵੀ ਭਰੋ ਤੇ ਸਾਨੂੰ ਆ ਕੇ ਇਹਨਾਂ ਵੱਡੇ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਇਹ ਐਨਡੀਆਰਐਫ ਦਾ ਜਿਹੜਾ ਫੰਡ ਹੈ ਉਹ ਪੰਜਾਬ ਸਰਕਾਰ ਨੇ ਕਿੱਥੇ ਲਾਇਆ ਹੈ। ਲੋਕ ਤ੍ਰਹਿ ਤ੍ਰਹਿ ਕਰ ਰਹੇ ਨੇ, ਜਿੱਥੇ ਪਾਣੀ ਨੇ ਵੱਡੀ ਜਿਹੜੀ ਹੈ ਮਾਰ ਦਿੱਤੀ ਹੈ ਪੰਜਾਬ ਦੇ ਵਿੱਚ, ਲੋਕਾਂ ਦੀਆਂ ਫਸਲਾਂ ਤੱਕ ਤਬਾਹ ਹੋ ਗਈਆਂ ਨੇ, ਲੇਕਿਨ ਤੁਹਾਡੇ ਵੱਲੋਂ ਉਸ 12 ਕਰੋੜ ਰੁਪਈਏ ਦੇ ਨਾਲ ਲੋਕਾਂ ਨੂੰ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ? ਲੋਕ ਸਵਾਲ ਚੁੱਕ ਰਹੇ ਨੇ, ਕਿਸਾਨ ਚੁੱਕ ਰਹੇ ਨੇ ਸਵਾਲ, ਭਾਜਪਾ ਦੇ ਆਗੂ ਚੱਕ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਚੱਕ ਰਹੀ ਹੈ, ਕਾਂਗਰਸ ਪਾਰਟੀ ਚੱਕ ਰਹੀ ਹੈ, ਯਾਨੀ ਕਿ ਪੰਜਾਬ ਸਰਕਾਰ ਇਸ ਗੱਲ ਤੇ ਕੋਈ ਵੀ ਜਿਹੜਾ ਹੈ ਜਵਾਬ ਨਹੀਂ ਦੇ ਰਹੀ। ਲੇਕਿਨ ਜਵਾਬ ਮੰਗ ਰਿਹਾ ਹੈ ਅੱਜ ਪੰਜਾਬ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਸਵਾਲ ਕਰਨਾ ਤੁਹਾਡਾ ਹੱਕ ਹੈ, ਤਾਂ ਅੱਜ ਉਹ ਸਵਾਲ ਦਾ ਜਵਾਬ ਦੇਣਾ ਬਣਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਲੇਕਿਨ ਕਿਸੇ ਪਾਸੇ ਵੀ ਉਸ ਗੱਲ ਦੇ ਉੱਤੇ ਜਿਹੜੇ ਨੇ ਖਰੇ ਨਹੀਂ ਉਤਰ ਰਹੇ। ਹਾਲਾਂਕਿ ਸਾਹਮਣੇ ਤੋਂ ਜਿਹੜਾ ਹੈ ਭਾਰਤ ਦੇ ਪ੍ਰਧਾਨ ਜਿਹੜੇ ਨੇ ਨਰਿੰਦਰ ਮੋਦੀ ਵੱਲੋਂ ਸ਼ਰੇਆਮ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ 12,000 ਫੰਡ ਦਿੱਤਾ, ਲੇਕਿਨ ਉਹ ਫੰਡ ਦਾ ਜਿਹੜਾ ਹੈ ਹਜੇ ਤੱਕ ਕਿਸੇ ਤਰ੍ਹਾਂ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਜਾ ਰਿਹਾ। ਧੰਨਵਾਦ।